Waheguru ji. ਇੱਕ ਓੰਕਾਰ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰ ਨਮਹਿ ਨਮਹਿ ਜੁਗਾਦ ਗੁਰ ਨਮਹਿ ਨਮਹਿ ਸਤਿਗੁਰ ਨਮਹਿ ਸ਼੍ਰੀ ਗੁਰਦੇਵ ਨਮਹਿ ਨਮਹਿ। ਤੂੰ ਚਉ ਸੱਜਣ ਮੈਂਡਿਆ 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 ਮੈਂਡਿਆ, ਤੂੰ ਚਉ ਸੱਜਣ ਮੈਂਡਿਆ, ਦੇਈ ਸਿਸ ਉਤਾਰ, ਦੇਈ ਸਿਸ ਉਤਾਰ। ਨੈਣ ਮਹਿੰਜੇ ਤਰਸ ਦੇ, ਕਦ ਪਸੀਂ ਦੀਦਾਰ, ਕਦ ਪਸੀਂ ਦੀਦਾਰ। ਨੈਣ ਮਹਿੰਜੇ ਤਰਸ ਦੇ, ਤਰਸ ਦੇ, ਤਰਸ ਦੇ, ਨੈਣ ਮਹਿੰਜੇ ਤਰਸ ਦੇ, ਕਦ ਪਸੀਂ ਦੀਦਾਰ, ਕਦ ਪਸੀਂ ਦੀਦਾਰ, ਕਦ ਪਸੀਂ ਦੀਦਾਰ, ਕਦ ਪਸੀਂ ਦੀਦਾਰ।
ਵਾਹਿਗੁਰੂ। ਹੇ ਪਿਆਰੇ ਸਾਹਿਬ ਜੀਓ, ਹੇ ਚਵਰ ਤਖਤ ਛਤਰ ਦੇ ਮਾਲਕ, ਹੇ ਦੋ ਜਹਾਨ ਦੇ ਵਾਲੀ, ਹੇ ਸਭਨਾਂ ਦੇ ਪਾਲਕ ਜੀਓ, ਹੇ ਪਿਆਰੇ ਜੀਓ, ਹੇ ਭਵ ਖੰਡਨ, ਹੇ ਪਤਿਤ ਪਾਵਨ, ਹੇ ਸਦਾ ਅੰਗ ਸੰਗੇ ਜੀਓ, ਹੇ ਗੁਰੂ ਗਰੀਬ ਨਿਵਾਜ, ਧੰਨ ਧੰਨ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਭ ਤੋਂ ਪਹਿਲੇ ਆਪ ਜੀ ਨੂੰ ਨਮਸਕਾਰ, ਆਪ ਜੀ ਤੋਂ ਬਲਿਹਾਰੀ। ਆਪ ਜੀ ਦੇ ਸੋਹਣੇ ਦਰਬਾਰ ਅੰਦਰ, ਆਪ ਜੀ ਦੇ ਸੋਹਣੇ ਚਰਨ ਕਮਲਾਂ ਪਾਸ ਆ ਜੁੜੀ ਗੁਰੂ ਰੂਪ ਸਾਧ ਸੰਗਤ ਜੀਓ, ਆਓ ਪਿਆਰੇ ਸਾਹਿਬਾਨ ਦੇ ਚਰਨਾਂ ਤੇ ਸੀਸ ਨਿਵਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। ਗੱਜ ਕੇ ਬੁਲਾਉਣਾ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ। ਆਓ ਉਸ ਪਿਆਰੇ ਜੀ ਦੇ ਰੰਗਾਂ ਚੋਂ, ਇਲਾਹੀ ਰੰਗਾਂ ਚੋਂ ਅਗਲੇ ਰੰਗ ਮਾਣੀਏ। ਮਹਾਰਾਜ ਜੀ ਕਹਿੰਦੇ ਨੇ, ਵੱਡਾ ਸਾਹਿਬ ਉੱਚਾ ਥਾਉ, ਉਹ ਜਿਹੜਾ ਸਾਹਿਬ ਏ ਜਿਸ ਨੂੰ ਬਹੁਤਾ ਕਹੀਏ ਬਹੁਤਾ ਹੋ ਜਾਂਦਾ। ਤੇ ਜਿਸ ਦੇ ਕੱਲ੍ਹ ਆਪ ਜੀ ਨੂੰ ਰੰਗ ਸਮਝਾਉਣੇ ਕੀਤੇ ਸੀ ਕਿ ਜਦੋਂ ਆਪ ਜੀ ਗਿਆਨ ਧਾਰਾ ਦੇ ਵਿੱਚ ਚੱਲੋਗੇ, ਜਦੋਂ ਗਿਆਨ ਧਾਰਾ ਪ੍ਰਗਟ ਹੋਏਗੀ, ਜਦੋਂ ਯਾਤਰਾ ਪ੍ਰਗਟ ਹੋਏਗੀ ਤੇ ਯਾਤਰਾ ਦੇ ਵਿੱਚ ਪਾਓਗੇ, ਜਿੰਨੀ ਦੂਰ ਤੱਕ ਯਾਤਰਾ ਕਰੋਗੇ ਉਸ ਤੋਂ ਅੱਗੇ ਚਲਿਆ ਜਾਂਦਾ ਉਹ। ਯਾਤਰਾ ਮੁੱਕਦੀ ਨਹੀਂ ਹੈ, ਹਮੇਸ਼ਾ ਅੱਗੇ ਚਲਿਆ ਜਾਂਦਾ। ਇਸ ਕਰਕੇ ਜਿੰਨਾ ਵੀ ਕਹਿ ਪਾਉਂਦੇ ਉਸ ਤੋਂ ਕਈ ਗੁਣਾ ਜ਼ਿਆਦਾ ਹੋ ਜਾਂਦਾ। ਬਹੁਤਾ ਕਹੀਏ ਬਹੁਤਾ ਹੋਏ। ਇਹ ਸਹੀ ਅਰਥ ਦੇ ਵਿੱਚ ਜੇ ਇਸ ਦੇ ਅਰਥ ਕਰਨੇ ਹੋਣ ਤੇ ਅਰਥ ਨਹੀਂ ਹੈ, ਇਹ ਤੇ ਵਿਸਮਾਦ ਦਾ ਰੰਗ ਹੈ ਕਿ ਮੇਰਾ ਪਿਆਰਾ ਇੱਦਾਂ ਦਾ ਏ, ਜੇ ਮੈਂ ਬਹੁਤਾ ਕਹਿਣਾ ਏ ਤੇ ਬਹੁਤਾ ਹੋ ਜਾਂਦਾ। ਅਰਥ ਨਹੀਂ ਨੇ, ਵਿਸਮਾਦ ਏ। ਬਾਣੀ ਸਤਿਗੁਰੂ ਦੇ ਅਰਥ ਨਹੀਂ ਹੁੰਦੇ, ਦਰਸ਼ਨ ਹੁੰਦੇ ਨੇ, ਵਿਸਮਾਦ ਹੁੰਦੇ ਨੇ, ਮਹਾ ਰੰਗ ਹੁੰਦੇ ਨੇ, ਅਰਥ ਨਹੀਂ ਹੁੰਦੇ। ਅਰਥ ਬਹੁਤ ਉਰੇ ਰਹਿ ਜਾਂਦੇ। ਅਸੀਂ ਬਹੁਤਾਤ ਦੇ ਵਿੱਚ, ਅਰਥਾਂ ਦੇ ਵਿੱਚ ਉਲਝ ਗਏ, ਗਿਆਨੀ ਬਣ ਗਏ ਸਾਰੇ ਜਾਣੇ। ਇਸ ਕਰਕੇ ਸਾਡੇ ਪੰਥ ਦੇ ਵਿੱਚ ਵਿਵਾਦ ਵੀ ਜ਼ਿਆਦਾ ਤਾਂ ਹੀ ਨੇ ਕਿ ਅਸੀਂ ਅਰਥਾਂ ਦੇ ਵਿੱਚ ਸਮਝਣਾ ਚਾਹੁੰਦੇ ਹਾਂ। ਪਰ ਕੌਣ ਸਮਝਾਵੇ ਕਿ ਜੇ ਸਾਡੀ ਬੁੱਧ 'ਚ ਆ ਜਾਵੇ ਤੇ ਗੁਰੂ ਸਾਡੀ ਬੁੱਧ ਤੋਂ ਛੋਟਾ ਨਹੀਂ ਹੋ ਜਾਏਗਾ? ਜਿਹੜਾ ਮੇਰੀ ਬੁੱਧ 'ਚ ਹੀ ਆ ਗਿਆ ਉਹ ਮੇਰੀ ਬੁੱਧ ਤੋਂ ਵੱਡਾ ਕਿਵੇਂ ਹੋਇਆ? ਉਹ ਤੇ ਸਤਿਗੁਰੂ ਉਹ ਏ ਜਿਹੜਾ ਮੇਰੀ ਬੁੱਧ 'ਚ ਨਹੀਂ ਆਉਂਦਾ। ਫਿਰ ਜੋ ਤੂੰ ਬੁੱਧ 'ਚ ਸਮਝਿਆ ਏ ਉਸ ਦਾ ਵਿਵਾਦ ਕਿਸ ਗੱਲ ਦਾ ਏ?
ਬਾਤ ਤੇ ਤਾਂ ਬਣੇ ਜੇ ਬੁੱਧ ਤੋਂ ਪਾਰ ਉਸ ਨੂੰ ਦੇਖੀ। ਪਾਰ ਦੇਖਾਂਗੇ ਤੇ ਫਿਰ ਪਤਾ ਲੱਗੇਗਾ ਬਹੁਤਾ ਕਹੀਏ ਬਹੁਤਾ ਹੋਏ ਵਿਸਮਾਦ ਏ। ਤੇ ਜਦੋਂ ਗੁਰਸਿੱਖ ਸਾਧੂ ਇਹਨਾਂ ਪੰਕਤੀਆਂ ਦੇ ਦਰਸ਼ਨ ਕਰਦੇ ਨੇ ਨਾ, ਉਹ ਤੇ ਕਈ ਕਈ ਦਿਨ ਵਿਸਮਾਦ 'ਚ ਚਲੇ ਜਾਂਦੇ। ਅੱਛਾ, ਇੱਕ ਹੋਰ ਹੈਰਾਨੀ ਦੀ ਬਾਤ ਹੈ, ਬਹੁਤਾ ਕਹੀਏ ਬਹੁਤਾ ਹੋਏ। ਵਿਸ਼ਾਲਤਾ ਵੱਲ ਨੂੰ ਦੇਖਾਂਗੇ ਉਧਰ ਵੀ ਇਦਾਂ ਹੈ, ਸੂਖਸ਼ਮਤਾ ਵੱਲ ਨੂੰ ਵੇਖਾਂਗੇ, ਸੂਖਸ਼ਮ ਰੰਗ ਵੱਲ ਨੂੰ, ਤਾਂ ਵੀ ਇਦਾਂ ਹੀ ਹੈ। ਤੁਸੀਂ ਬਰੀਕੀ ਵੱਲ ਨੂੰ ਚਲੇ ਚੱਲੋ ਅੰਦਰ ਨੂੰ, ਤਾਂ ਵੀ ਇਦਾਂ ਰਹੇਗਾ ਉਹ, ਬਹੁਤਾ ਕਹੀਏ ਬਹੁਤਾ ਹੋਏ। ਤੁਸੀਂ ਵਿਸ਼ਾਲਤਾ ਵੱਲ ਨੂੰ ਚਲੇ ਜਾਓ ਤਾਂ ਵੀ ਇਦਾਂ ਹੋਏਗਾ। ਤੁਸੀਂ ਰੁੱਖ ਨੂੰ ਦੇਖਣ ਲੱਗ ਜਾਓ ਕਿ ਕਿੰਨੇ ਕੁ ਫੁੱਲ ਲੱਗੇ ਨੇ, ਕਿੰਨੇ ਕੁ ਫਲ ਲੱਗਦੇ ਨੇ, ਕਿੰਨੇ ਕੁ ਅਜੇ ਹੋਰ ਲੱਗਣੇ ਨੇ, ਤੇ ਪਤਾ ਹੀ ਨਹੀਂ ਕੁਝ। ਤੁਸੀਂ ਬੀਜ ਵੱਲ ਨੂੰ ਯਾਤਰਾ ਕਰ ਲਓ ਕਿ ਰੁੱਖ ਪੈਦਾ ਕਿੱਦਾਂ ਹੋਇਆ, ਕਿਹੜੀ ਯਾਤਰਾ ਚੋਂ ਆਇਆ, ਸੂਖਸ਼ਮ ਰੰਗ ਨੂੰ ਦੇਖਣਾ ਸ਼ੁਰੂ ਕਰ ਦਿਓ, ਉੱਥੇ ਵੀ ਇਦਾਂ ਹੀ ਹੈ। ਤੁਸੀਂ ਕਿਸੇ ਵੀ ਦਿਸ਼ਾ ਵੱਲ ਨੂੰ ਯਾਤਰਾ ਕਰੋਗੇ, ਇਹੋ ਹੀ ਰੰਗ ਮਿਲੇਗਾ। ਬਹੁਤਾ ਕਹੀਏ ਬਹੁਤਾ ਹੋਏ, ਤੇ ਆਪ ਜੀ ਨੂੰ ਹਰ ਜਰੇ ਜਰੇ ਦੇ ਵਿੱਚ ਸਮੋਇਆ ਹੋਇਆ ਨਜ਼ਰ ਆਏਗਾ। ਸੂਖਸ਼ਮ ਵੱਲ ਨੂੰ ਵੇਖਾਂਗੇ, ਪ੍ਰਸ਼ਾਦੇ ਦੀ ਇੱਕ ਗਰਾਈ ਜਿਹੜੀ ਛਕਦੇ ਹੋ, ਉਸ ਦੇ ਕਦੀ ਪ੍ਰਸ਼ਾਦਾ ਮੂੰਹ ਦੇ ਵਿੱਚ ਰੱਖ ਕੇ ਰਸਨਾ ਤੇ ਉਸ ਦੇ ਰਸ ਮਾਣ ਕੇ ਦੇਖਣਾ ਕਿੰਨੇ ਕੁ ਰਸ ਨੇ। ਆਪ ਜੀ ਨੂੰ ਬਹੁਤਾ ਕਹੀਏ ਬਹੁਤਾ ਹੋਏ ਮਿਲੇਗਾ। ਉਸ ਚੋਂ ਤੱਤ ਕਿੰਨੇ ਕੁ ਬਣ ਰਹੇ ਨੇ, ਕਿੰਨੇ ਕੁ ਅਜੇ ਸਾਇੰਟਿਸਟਾਂ ਨੇ, ਮੈਡੀਕਲ ਵਾਲਿਆਂ ਨੇ ਖੋਜ ਲਏ ਨੇ, ਕਿੰਨੇ ਕੁ ਅਜੇ ਬਾਕੀ ਨੇ, ਆਪ ਜੀ ਨੂੰ ਬਹੁਤਾ ਕਹੀਏ ਬਹੁਤਾ ਹੋਏ ਮਿਲ ਜਾਏਗਾ। ਇੱਕ ਬੀਜ ਨੂੰ ਕਿਵੇਂ ਅੰਕੁਰਿਤ ਕਰਦਾ ਏ, ਕਿਵੇਂ ਕਰੁੰਬਲੀਆਂ ਪ੍ਰਗਟ ਹੋ ਜਾਂਦੀਆਂ, ਕਿਵੇਂ ਉਸ ਦੇ ਪੱਤੇ ਬਣ ਜਾਂਦੇ, ਕਿਵੇਂ ਇੱਕ ਹੀ ਬੀਜ ਤੋਂ ਤਣਾ ਬਣ ਜਾਂਦਾ, ਕਿਵੇਂ ਇੱਕ ਹੀ ਬੀਜ ਤੋਂ ਜਿਹੜਾ ਇਹ ਫੁੱਲ ਬਣ ਜਾਂਦਾ, ਕਿਵੇਂ ਫੁੱਲਾਂ ਦੇ ਵਿੱਚ ਰੰਗ ਭਰੇ ਜਾਂਦੇ, ਕਿਵੇਂ ਪੱਤਿਆਂ ਦੇ ਵਿੱਚ ਆਕਾਰ ਭਰੇ ਜਾਂਦੇ। ਜੇ ਇਸ ਨੂੰ ਵੀ ਦੇਖਣ ਲੱਗ ਜਾਓਗੇ ਤੇ ਬਹੁਤਾ ਕਹੀਏ ਬਹੁਤਾ ਹੋਏ ਮਿਲੇਗਾ। ਪੱਤੇ ਪੱਤੇ 'ਚ ਮਿਲੇਗਾ, ਜਰੇ ਜਰੇ 'ਚ ਮਿਲੇਗਾ। ਪਿਆਰੇ ਸ਼ਬਦ ਗੁਰੂ ਦਾ ਕੋਈ ਵੀ ਹੁਕਮ, ਕੋਈ ਵੀ ਸ਼ਬਦ ਆਪ ਜੀ ਨੂੰ ਜਰੇ ਜਰੇ 'ਚ ਮਿਲੇਗਾ। ਇਸ ਦਾ ਸਿਰਫ ਇੰਨਾ ਕੁ ਸਵਰੂਪ ਨਹੀਂ ਹੈ। ਬਹੁਤਾ ਕਹੀਏ ਬਹੁਤਾ ਹੋਏ, ਉਹ ਜਿਹੜਾ ਬਹੁਤਾ ਏ, ਗੁਰਸਿੱਖ ਸਾਧੂਆਂ ਨੂੰ ਤੇ ਇਹੋ ਮੰਨਣ ਤੋਂ ਵਿਹਲ ਨਹੀਂ ਹੈ। ਉਹ ਸਾਡੇ ਵਾਂਗੂ ਥੋੜ੍ਹੀ ਕਦੀ ਉਹਦੇ ਨਾਲ ਗੱਪਾਂ ਮਾਰ ਲਈਆਂ, ਕਦੀ ਉਹਦੇ ਨਾਲ ਲੜ ਪਏ, ਕਦੀ ਇਹਨੂੰ ਆਪਣਾ ਬਣਾ ਲਿਆ, ਉਹਨੂੰ ਕਿਤੇ ਦੱਸਤਾ ਕਿ ਮੈਂ ਆਹ ਵੀ ਕੰਮ ਕਰ ਲੈਨਾ, ਮੈਂ ਬੜਾ ਵਧੀਆ ਬੰਦਾ। ਉਹ ਆਪਣਾ ਪ੍ਰਚਾਰ ਕਰਦੇ ਥੋੜ੍ਹੀ ਨੇ, ਉਹ ਤੇ ਆਪਣੇ ਪਿਆਰੇ ਦੇ ਰੰਗ ਮਾਣਦੇ ਨੇ ਬਸ। ਉਹ ਜਿਹੜਾ ਬਹੁਤਾ ਏ, ਉਹ ਜਿਹੜਾ ਬਹੁਤਾ ਕਹੀਏ ਬਹੁਤਾ ਹੋਏ, ਸਤਿਗੁਰੂ ਕਹਿੰਦੇ ਨੇ ਬਹੁਤ ਜ਼ਿਆਦਾ ਵੱਡਾ ਏ, ਵੱਡਾ ਸਾਹਿਬ ਏ। ਸਾਹਿਬ ਨੂੰ ਜਾਣਨਾ ਹੋਵੇ ਤੇ ਸਾਹਿਬ ਹੁੰਦਾ ਮਾਲਕ। ਸਾਹਿਬ ਕੌਣ ਹੁੰਦਾ ਏ? ਮਾਲਕ ਹੁੰਦਾ। ਅਸੀਂ ਸਾਰੇ ਜਾਣੇ ਸਾਹਿਬ ਕਹਿ ਤੇ ਲੈਨੇ, ਪਰ ਕਦੀ ਸਾਹਿਬ ਮੰਨਿਆ ਉਸ ਪਿਆਰੇ ਨੂੰ? ਸ਼ਬਦਾਂ ਦੇ ਵਿੱਚ ਤੇ ਕਹਿ ਦਿੰਨੇ ਤੂੰ ਮੇਰਾ ਮਾਲਕ ਏ। ਅਸੀਂ ਆਪਣੇ ਇੰਪਲੋਇਰ ਨੂੰ ਤੇ ਮਾਲਕ ਮੰਨ ਲੈਨੇ, ਉੱਥੇ ਤੇ ਉਹਦੀ ਮਰਜ਼ੀ ਮੁਤਾਬਕ ਕੰਮ ਕਰ ਲੈਨੇ। ਜੇ ਉਹ ਕਵੇ ਪੈਂਟ ਪਾ ਕੇ ਆ ਤੇ ਪੈਂਟ ਪਾ ਕੇ ਆਉਣੇ, ਜੇ ਉਹ ਕਹਿੰਦਾ ਟਾਈ ਲਾ ਕੇ ਆ ਤੇ ਟਾਈ ਲਾ ਕੇ ਆਉਣੇ, ਜੇ ਉਹ ਕਹਿੰਦਾ ਨੌ ਵਜੇ ਦਫ਼ਤਰ ਹਾਜ਼ਰ ਹੋਣਾ ਏ ਤੇ ਨੌ ਵਜੇ ਹਾਜ਼ਰ ਹੋਣੇ, ਜੇ ਉਹ ਕਹਿੰਦਾ ਪੰਜ ਵਜੇ ਹੀ ਘਰ ਜਾਣਾ ਏ ਤੇ ਪੰਜ ਵਜੇ ਹੀ ਘਰ ਜਾਣੇ। ਆਪਣਾ ਜਿਹੜਾ ਕਿਰਤ ਦਾ ਮਾਲਕ ਜਿਸ ਨੂੰ ਬਣਾਇਆ ਏ, ਕਿਰਤ ਦਾ ਸਾਹਿਬ ਜਿਸ ਨੂੰ ਬਣਾਇਆ ਏ, ਉਸ ਨੂੰ ਤੇ ਮਾਲਕ ਮੰਨਿਆ ਏ, ਸਾਹਿਬ ਮੰਨਿਆ ਏ। ਪਿਆਰੇ ਨੂੰ ਕਦੀ ਸਾਹਿਬ ਮੰਨਿਆ? ਦਿੱਕਤ ਇਹ ਕਿ ਅਸੀਂ ਸਿਰਫ ਬੋਲ ਰਹੇ ਹਾਂ, ਅਸੀਂ ਗਾ ਲੈਂਦੇ ਹਾਂ ਕਿ ਤੂੰ ਸਾਹਿਬ ਏ, ਅਸੀਂ ਤੇ ਇੱਕ ਦਿਨ ਵੀ ਪ੍ਰੈਕਟਿਸ ਨਹੀਂ ਕੀਤੀ ਕਿ ਤੂੰ ਮੇਰਾ ਸਾਹਿਬ ਏ। ਗੁਰਸਿੱਖ ਸਾਧੂਆਂ ਦੀ ਦੁਨੀਆ ਦੇ ਵਿੱਚ ਉਹ ਅਭਿਆਸ ਕਰਦੇ ਨੇ। ਆਪ ਜੀ ਕਿਸੇ ਦਿਨ ਕਰਨਾ, ਕਿਸੇ ਦਿਨ ਉਸ ਨੂੰ ਸਾਹਿਬ ਬਣਾ ਲੈਣਾ ਕਿ ਤੂੰ ਮੇਰਾ ਮਾਲਕ ਏ, ਚੱਲ ਅੱਜ ਤੇਰੇ ਮੁਤਾਬਕ ਸਾਰਾ ਕੁਝ ਕਰਨਾ ਹੈ। ਰੋਜ਼-ਰੋਜ਼ ਤੇ ਮੈਂ ਮਾਇਆ 'ਚ ਉਲਝ ਜਾਂਦਾ ਏ, ਅੱਜ ਮੇਰੇ ਕੋਲ ਜਿਹੜਾ ਏ, ਅੱਜ ਮੈਂ ਯਤਨ ਕਰਦਾ ਏ ਕਿ ਤੂੰ ਮਾਲਕ ਏ, ਜੋ ਤੈਨੂੰ ਭਾਉਂਦਾ ਏ ਅੱਜ ਮੈਂ ਸਾਰਾ ਦਿਨ ਇਹੋ ਹੀ ਕਰਨਾ। ਇੱਕ ਦਿਨ ਕਰਕੇ ਦੇਖਿਓ, ਆਪ ਜੀ ਜਦੋਂ ਕਰੋਗੇ ਆਪ ਜੀ ਨੂੰ ਨਵੇਂ ਜੀਵਨ ਦੇ ਰੰਗ ਪਤਾ ਲੱਗਣਗੇ। ਜਿਹੜੇ ਗੁਰਸਿੱਖ ਸਾਧੂ ਕਰਦੇ ਨੇ ਨਾ, ਆਹ ਜਿਹੜਾ ਭਰੋਸਾ ਨਹੀਂ ਏ, ਕਈ ਵਾਰ ਹੁੰਦਾ ਨਾ ਸਾਨੂੰ ਭਰੋਸਾ ਨਹੀਂ ਆਉਂਦਾ ਕਿ ਮਹਾਰਾਜ ਹੈਗੇ ਵੀ ਆ ਕਿ ਨਹੀਂ ਹੈਗੇ, ਸਾਡਾ ਭਰੋਸਾ ਡੋਲਦਾ ਏ। ਇਹ ਸਭ ਉਹ ਲੋਕ ਨੇ ਜਿਨ੍ਹਾਂ ਨੇ ਸਾਹਿਬ ਦੇ ਹੁਕਮ ਨੂੰ ਕਮਾਇਆ ਨਹੀਂ ਹੈ ਜੀ। ਵੱਡਾ ਸਾਹਿਬ ਉੱਚਾ ਥਾਂ, ਉਹ ਜਿਹੜਾ ਵੱਡਾ ਸਾਹਿਬ ਏ ਉਸ ਦਾ ਥਾਂ ਜਿਹੜਾ ਏ ਉਹ ਬਹੁਤ ਉੱਚਾ ਏ। ਇਸ ਦੇ ਬੇਅੰਤ ਰੰਗ ਨੇ ਉੱਚੇ ਥਾਂ ਦੇ। ਇੱਕ ਉੱਚਾ ਥਾਂ, ਇੱਕ ਤੇ ਅਸੀਂ ਸਤਿਕਾਰ ਵਜੋਂ ਸੰਸਾਰ ਦੀ ਦੁਨੀਆ ਦੇ ਵਿੱਚ ਉੱਚਾ ਥਾਂ ਰੱਖਦੇ, ਜਿਵੇਂ ਅਸੀਂ ਤਖਤ ਨੂੰ ਉੱਚਾ ਰੱਖਦੇ ਕਿ ਇਹ ਸਤਿਕਾਰ ਦਾ ਰੰਗ ਏ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਿਰਫ ਸਤਿਕਾਰ ਦੇ ਰੰਗ ਨੂੰ ਇੱਥੇ ਵਿਖਿਆਨ ਨਹੀਂ ਕਰ ਰਹੇ। ਜਿਸ ਦਿਨ ਆਪ ਜੀ ਇਸ ਵੱਡੇ ਸਾਹਿਬ ਦਾ ਇੱਕ ਰੰਗ ਇੱਕ ਦਿਨ ਕਮਾਓਗੇ ਨਾ, ਇੱਕ ਦਿਨ ਅਭਿਆਸ ਕਰੋਗੇ, ਆਪ ਜੀ ਨੂੰ ਪਤਾ ਚੱਲੇਗਾ ਆਪ ਜੀ ਦੇ ਰਿਸ਼ਤਿਆਂ ਦੇ ਵਿੱਚ ਸਭ ਤੋਂ ਨੇੜੇ, ਸਭ ਤੋਂ ਵੱਧ ਪ੍ਰੇਮ ਕਰਨ ਵਾਲਾ, ਸਭ ਤੋਂ ਵੱਧ ਆਪ ਜੀ ਦੀ ਕੇਅਰ ਕਰਨ ਵਾਲਾ, ਸਭ ਤੋਂ ਉੱਚਾ ਸਥਾਨ ਰੱਖਣ ਵਾਲਾ ਇੱਕੋ ਹੀ ਸਾਹਿਬ ਹੈ, ਦੂਜਾ ਨਹੀਂ ਹੈ। ਆਪ ਜੀ ਤੋਂ ਵੀ ਜ਼ਿਆਦਾ।
ਜਿੰਨਾ ਪਿਆਰ ਆਪ ਜੀ ਆਪਣੇ ਆਪ ਨੂੰ ਕਰਦੇ ਹੋ ਨਾ, ਉਸ ਤੋਂ ਵੀ ਜ਼ਿਆਦਾ ਪਿਆਰ ਕਰਨ ਵਾਲਾ। ਜਿੰਨੀ ਕੇਅਰ ਤੁਸੀਂ ਆਪਣੀ ਆਪਣੀ ਕਰਦੇ ਹੋ, ਉਸ ਤੋਂ ਵੀ ਜ਼ਿਆਦਾ ਕੇਅਰ ਕਰਨ ਵਾਲਾ। ਜਿੰਨੀ ਪਾਲਣਾ ਆਪ ਜੀ ਆਪਣੀ ਕਰਦੇ ਹੋ, ਉਸ ਤੋਂ ਵੀ ਜ਼ਿਆਦਾ ਕਰਨ ਵਾਲਾ। ਆਪ ਜੀ ਤੋਂ ਵੀ ਜ਼ਿਆਦਾ ਆਪ ਜੀ ਨੂੰ ਚਾਹੁਣ ਵਾਲਾ। ਆਪ ਜੀ ਦੇ ਚਾਹੁਣ ਵਾਲਿਆਂ ਦੀ ਦੁਨੀਆ ਦੇ ਵਿੱਚ ਉੱਚਾ ਸਥਾਨ ਹੈ। ਆਪ ਜੀ ਦੀ ਪਾਲਣਾ ਕਰਨ ਵਾਲਿਆਂ ਦੀ ਦੁਨੀਆ ਦੇ ਵਿੱਚ ਉੱਚਾ ਸਥਾਨ ਹੈ। ਆਪ ਜੀ ਦੀ ਸਾਂਭ ਸੰਭਾਲ ਕਰਨ ਵਾਲਿਆਂ ਦੀ ਜੀਆਂ ਦੇ ਵਿੱਚ ਸਭ ਤੋਂ ਉੱਚਾ ਸਥਾਨ ਹੈ। ਹਰ ਜਗ੍ਹਾ ਤੇ ਉਸ ਦਾ ਉੱਚਾ ਸਥਾਨ ਰਹੇਗਾ। ਉਸ ਨੂੰ ਦੂਜੇ ਨੰਬਰ ਤੇ ਤੁਸੀਂ ਰੱਖ ਨਹੀਂ ਪਾਓਗੇ। ਜਿਉਂ-ਜਿਉਂ ਉਸ ਪਿਆਰੇ ਨੂੰ ਦੇਖੋਗੇ, ਜਿਉਂ-ਜਿਉਂ ਉਸ ਪਿਆਰੇ ਨੂੰ ਜਿਹੜਾ ਇਹ ਮਾਣੋਗੇ, ਆਪ ਜੀ ਦੇ ਹਰ ਰਿਸ਼ਤੇ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆਏਗਾ। ਤੁਸੀਂ ਚਾਹ ਕੇ ਵੀ ਉਸ ਨੂੰ ਦੂਜੇ ਤੇ ਨਹੀਂ ਰੱਖ ਸਕਦੇ। ਮਿੱਤਰ ਬਣ ਕੇ ਜੇ ਮਿੱਤਰ ਦਾ ਉਸ ਦਾ ਰੰਗ ਮਾਣਨਾ ਹੋਵੇ, ਸੰਸਾਰੀ ਮਿੱਤਰ ਨੂੰ ਤੇ ਆਪਣੇ ਦਿਲ ਦੀ ਸਾਰੀ ਗੱਲ ਦੱਸ ਦਿਓ ਕਿ ਮੈਂ ਆਹ ਆਹ ਬੁਰੀਆਂ ਸੋਚਾਂ ਵੀ ਸੋਚਦਾ ਏ, ਮਿੱਤਰਤਾ ਨਹੀਂ ਬਚੇਗੀ। ਵੈਸੇ ਵੀ ਸਾਧੂ ਇੱਕ ਬਾਤ ਕਹਿੰਦੇ ਨੇ, ਉਹ ਕਹਿੰਦੇ ਨੇ ਮਨੁੱਖ ਜਿਹੜਾ ਏ ਨਾ, ਸਭ ਤੋਂ ਵੱਧ ਝੂਠ ਆਪਣੇ ਮਿੱਤਰ ਨਾਲ ਬੋਲਦਾ ਏ। ਸਭ ਤੋਂ ਸੱਚੇ ਮਿੱਤਰ ਨਾਲ ਸਭ ਤੋਂ ਵੱਧ ਝੂਠ ਬੋਲਦਾ ਏ। ਮਾਇਆ ਦੀ ਦੁਨੀਆ ਦੇਖੋ, ਜਿਸ ਦੇ ਨਾਲ ਅਸੀਂ ਸਭ ਤੋਂ ਵੱਧ ਝੂਠ ਬੋਲਦੇ ਹਾਂ, ਉਹ ਸਾਨੂੰ ਸਭ ਤੋਂ ਪਿਆਰਾ ਰਿਸ਼ਤਾ ਲੱਗਦਾ ਹੈ। ਪਿਆਰਾ ਇਸ ਕਰਕੇ ਨਹੀਂ ਲੱਗਦਾ ਕਿ ਮਿੱਤਰ ਜਿਹੜਾ ਹੈ ਉਹ ਚੰਗਾ ਹੁੰਦਾ, ਪਿਆਰਾ ਇਸ ਕਰਕੇ ਲੱਗਦਾ ਹੈ ਕਿ ਉੱਥੇ ਮੈਂ ਉਹ ਬਣ ਸਕਦਾ ਹਾਂ ਜੋ ਮੈਂ ਚਾਹੁੰਦਾ ਹਾਂ। ਜੋ ਮੈਂ ਪੇਸ਼ ਕੀਤਾ ਹੈ ਮੇਰਾ ਮਿੱਤਰ ਓਨਾ ਹੀ ਜਾਣਦਾ ਹੈ ਮੇਰੇ ਬਾਰੇ। ਮਾਂ ਕੁਝ ਹੋਰ ਵੀ ਜਾਣਦੀ ਹੈ, ਪਿਤਾ ਕੁਝ ਹੋਰ ਵੀ ਜਾਣਦਾ ਹੈ ਜੋ ਮੈਂ ਦੱਸਣਾ ਨਹੀਂ ਚਾਹੁੰਦਾ, ਪਰ ਮਿੱਤਰ ਉਹ ਜਾਣਦਾ ਹੈ। ਦੇਖੋ, ਮਿੱਤਰ ਸਭ ਤੋਂ ਵੱਧ ਗੰਦਗੀ ਮਿੱਤਰ ਆਪ ਜੀ ਦੇ ਅੰਦਰ ਭਰਦਾ, ਆਪ ਜੀ ਦੇ ਮਨ ਦੇ ਵਿੱਚ ਭਰਦਾ। ਕਾਮ ਵਾਸ਼ਨਾ ਕਿਹਨੇ ਸਿਖਾਈ ਏ ਆਪ ਜੀ ਨੂੰ, ਧਿਆਨ ਨਾਲ ਦੇਖਿਓ ਹਾਂ ਭਲਾ। ਕਾਮ ਵਾਸ਼ਨਾ ਕਿਸਨੇ ਆਪ ਜੀ ਦੇ ਅੰਦਰ ਭਰੀ ਏ? ਕਾਮ ਵਾਸ਼ਨਾ ਦੇ ਬੀਜ ਕਿਸਨੇ ਆਪ ਜੀ ਦੇ ਅੰਦਰ ਬੋਏ ਨੇ? ਧਿਆਨ ਨਾਲ ਦੇਖਿਓ, ਮਿੱਤਰ ਹੀ ਮਿਲੇਗਾ। ਜਿਸ ਨੇ ਤੁਹਾਡੇ ਅੰਦਰ ਕੋਹੜ ਬੀਜਿਆ ਏ, ਕੋਹੜ ਦੇ ਵਿੱਚ ਤੁਹਾਡਾ ਸਾਥ ਦਿੱਤਾ ਏ, ਉਹ ਰਿਸ਼ਤਾ ਮੈਨੂੰ ਸਭ ਤੋਂ ਪਿਆਰਾ ਏ, ਮਿੱਤਰ ਏ ਮੇਰਾ। ਗੁਰੂ ਦਾ ਰਿਸ਼ਤਾ, ਗੁਰੂ ਦੇ ਰਿਸ਼ਤੇ ਤੋਂ ਉੱਤੇ ਕੋਈ ਰਿਸ਼ਤਾ ਨਹੀਂ ਹੈ ਭਾਈ। ਇਸ ਕਰਕੇ ਉਸ ਪਿਆਰੇ ਦੀ ਰਚਨਾ ਦੀ ਖੇਡ ਚਾਹੋਗੇ, ਸ਼ਕਤੀ ਦੀ ਖੇਡ ਚਾਹੋਗੇ, ਪਾਲਣਾ ਦੀ ਖੇਡ ਚਾਹੋਗੇ, ਕਿਸੇ ਵੀ ਰੰਗ ਚਾਹੋਗੇ, ਉਸ ਦਾ ਥਾਂ ਉੱਚਾ ਹੀ ਰਹੇਗਾ। ਤੇ ਗੁਰਸਿੱਖ ਸਾਧੂ ਜਿਹੜੇ ਨੇ ਨਾ, ਉਹ ਇਸ ਦਾ ਅਭਿਆਸ ਕਰਨ ਲੱਗ ਪੈਂਦੇ ਕਿ ਮੈਂ ਦੇਖਣਾ ਏ, ਮੈਂ ਦੇਖਣਾ ਏ ਮੇਰੀ ਕੇਅਰ ਕਰਨ ਦੇ ਵਿੱਚ ਸਭ ਤੋਂ ਪਹਿਲਾਂ ਕੌਣ ਆਉਂਦਾ? ਮਹਾਰਾਜ ਜੀ ਆਉਣਗੇ। ਮੇਰੇ ਨਾਲ ਪ੍ਰੇਮ ਕਰਨ 'ਚ ਸਭ ਤੋਂ ਪਹਿਲਾਂ ਕੌਣ ਆਉਂਦਾ? ਮਹਾਰਾਜ ਜੀ ਆਉਣਗੇ, ਮਾਂ ਤੋਂ ਵੀ ਪਹਿਲਾਂ ਆਉਣਗੇ। ਇਹ ਧਿਆਨ ਰੱਖਣਾ।
ਮਾਂ ਤੇ ਸਿਰਫ ਜਿਹੜਾ ਏ ਉਹ ਗਰਾਈ ਪ੍ਰਸ਼ਾਦਾ ਅਗਾਉਂਦਾ ਕੋਈ ਏ, ਉਸ ਦੀ ਪਾਲਣਾ ਕੋਈ ਕਰਦਾ ਏ। ਅੱਗ ਕਿਸੇ ਨੇ ਕੰਮ ਤੇ ਲਾਈ ਏ, ਮਾਂ ਤੇ ਉਸ ਦੀਆਂ ਹੀ ਚੀਜ਼ਾਂ ਨੂੰ ਵਰਤ ਕੇ ਪ੍ਰਸ਼ਾਦਾ ਬਣਾ ਕੇ ਗਰਾਈ ਮੂੰਹ 'ਚ ਪਾ ਦਿੰਦੀ, ਪਰ ਮਾਂ ਵੀ ਉਸੇ ਨੇ ਬਣਾਈ ਏ। ਮਾਂ ਨੂੰ ਊਰਜਾ ਸ਼ਕਤੀ ਵੀ ਉਹ ਹੀ ਦੇ ਰਿਹਾ। ਹਰ ਰੰਗ 'ਚ ਆਪ ਜੀ ਨੂੰ ਮਿਲੇਗਾ। ਇਹ ਉੱਚਾ ਥਾਂ ਬਸ ਕਹਿ ਦੇਣਾ ਕਾਫੀ ਨਹੀਂ ਏ। ਆਪਣੇ ਪਿਆਰੇ ਦਾ ਉੱਚੇ ਥਾਂ ਹਰ ਨੂੰ ਇਹ ਦੇਖਿਓ, ਇਹ ਅਭਿਆਸ ਕਰ ਲਿਓ। ਜਿਸ ਜਿਸ ਗੁਰਸਿੱਖ ਨੇ ਇਹ ਮਹਾਰਾਜ ਜੀ ਦੇ ਪਿਆਰੇ ਨਾਨਕ ਦੀ ਆ ਇੱਕ ਪੰਕਤੀ ਕਮਾ ਲਈ ਨਾ, ਉਸ ਦਿਨ ਤੋਂ ਬਾਅਦ ਜਿਸ ਦਿਨ ਕਮਾ ਲਈ, ਪਿਆਰੇ ਨਾਨਕ ਨਾਲ ਇਸ਼ਕ ਹੋ ਜਾਣਾ। ਤੁਸੀਂ ਰਹਿ ਹੀ ਨਹੀਂ ਸਕਣਾ ਉਤੋਂ ਇਸ਼ਕ ਕਰਨ ਤੋਂ ਬਿਨਾਂ। ਹੁਣ ਅਰਥ ਕਰਨ ਨੂੰ ਤੇ ਇਹਦੇ ਇੱਕ ਮਿੰਟ 'ਚ ਵੀ ਅਰਥ ਕਰਕੇ ਚਲੇ ਜਾ ਸਕਦੇ ਹਾਂ ਕਿ ਉਹ ਵੱਡਾ ਸਾਹਿਬ ਏ, ਉਹਦਾ ਥਾਂ ਉੱਚਾ ਏ, ਉੱਚੇ ਦੇ ਉੱਪਰ ਉੱਚਾ ਨਾਉ ਏ, ਇਹ ਕਰਕੇ ਝੱਟ ਤੁਹਾਨੂੰ ਦੱਸ ਕੇ ਅੱਗੇ ਚਲੇ ਜਾ ਸਕਦੇ। ਪਰ ਦਰਸ਼ਨ ਕਿਵੇਂ ਕਰੋਗੇ? ਆਪਣੇ ਪਿਆਰੇ ਦੀ ਇਸ ਰੰਗ ਨੂੰ, ਇਸ ਸਵਰੂਪ ਨੂੰ ਗਲਵੱਕੜੀ ਕਿਵੇਂ ਪਾਓਗੇ? ਪਿਆਰੇ ਦੇ ਰੰਗ ਨੂੰ ਮਾਣੋਗੇ ਕਿਵੇਂ? ਪਿਆਰੇ ਤੋਂ ਬਲਹਾਰ ਕਿਵੇਂ ਜਾਓਗੇ? ਪਿਆਰੇ ਦੀ ਦੀਵਾਨਗੀ 'ਚ ਕਿਵੇਂ ਜਾਓਗੇ ਜੇ ਸਿਰਫ ਅਰਥ ਕਰਕੇ ਅੱਗੇ ਚਲੇ ਗਏ ਤੇ? ਇਸ ਕਰਕੇ ਹਮੇਸ਼ਾ ਕਹਿੰਦੇ ਆ, ਬਾਣੀ ਗੁਰੂ ਨੂੰ ਅਰਥਾਂ 'ਚ ਨਹੀਂ ਪਾਇਆ ਜਾ ਸਕਦਾ। ਇਹ ਉਹ ਪ੍ਰਕਾਸ਼ ਏ ਜਿਸ ਨੂੰ ਸਮੇਟ ਕੇ ਸ਼ਬਦਾਂ ਦੇ ਵਿੱਚ ਪਾ ਕੇ ਦਿੱਤਾ ਨਹੀਂ ਜਾ ਸਕਦਾ। ਆਪ ਜੀ ਇਹ ਅਭਿਆਸ ਕਮਾਉਣਾ, ਕਦੀ ਇਕੱਲੇ ਬਹਿ ਜਾਣਾ, ਆਪਣੇ ਧੀ ਨੂੰ ਪੁੱਤ ਨੂੰ ਇਹ ਅਭਿਆਸ ਕਮਾਉਣ ਲਾਉਣਾ। ਆ ਕਈ ਵਾਰ ਮਾਂ ਬਾਪ ਪੁੱਛ ਲੈਂਦੇ ਪੇਰੈਂਟਿੰਗ ਕਿਵੇਂ ਕਰਨੀ ਏ, ਤੇ ਅਸੀਂ ਕਹਿੰਦੇ ਹੁੰਨੇ ਆ ਹਾਸੇ ਵਾਲੀ ਬਾਤ ਹੈ, ਕਈ ਵਾਰ ਨਾ ਹੱਸਦੇ ਹੁੰਨੇ ਕਿ ਅਸੀਂ ਵਿਖਾਵੇ ਦੀ ਜ਼ਿੰਦਗੀ 'ਚ ਜ਼ਿਆਦਾ ਚਲੇ ਗਏ, ਪਖੰਡਾਂ ਦੀ ਜ਼ਿੰਦਗੀ 'ਚ ਜ਼ਿਆਦਾ ਚਲੇ ਗਏ। ਆ ਇੱਕ ਦਿਨ ਧੀਆਂ ਨਾਲ ਹੱਸ ਰਹੇ ਸੀ ਕਿ ਪੁੱਤ ਆ ਕਈ ਧੀਆਂ ਨਾ ਕਾਂਟੇ ਪਾ ਲੈਂਦੀਆਂ ਇੱਥੇ ਕੰਨਾਂ ਦੇ ਵਿੱਚ, ਉਹਨਾਂ ਨੂੰ ਦਿਖਦੇ ਵੀ ਨਹੀਂ, ਖੁਦ ਥੋੜ੍ਹੀ ਦਿਖਦੇ ਨੇ, ਖੁਦ ਦੇਖਣ ਲਈ ਸ਼ੀਸ਼ਾ ਦੇਖਣਾ ਪੈਂਦਾ, ਪਰ ਲੋਕ ਵੇਖ ਲੈਣ, ਲੋਕਾਂ ਨੂੰ ਸੋਹਣੀ ਲੱਗਾ, ਇਸ ਕਰਕੇ ਕਾਂਟੇ ਪਾ ਲੈਂਦੀ। ਕੰਨ ਇੱਥੋਂ ਲਮਕ ਜਾਂਦੇ, ਪਾੜ ਜਾਂਦੇ, ਫਿਰ ਸਰਜਰੀਆਂ ਕਰਾਉਂਦੀਆਂ ਫਿਰਦੀਆਂ ਵਿਚਾਰੀਆਂ। ਪਰ ਉਹ ਹੁਣ ਪੰਗਾ ਲੈਣਾ ਏ। ਸਾਡੇ ਇੱਕ ਧੀ ਹੁੰਦੀ ਸੀ, ਉਹਨੇ ਪਾਏ ਪਾਉਂਦੀ ਹੁੰਦੀ ਸੀ ਉਹ ਇੱਦਾਂ ਹੀ, ਤੇ ਅਸੀਂ ਉਹਨੂੰ ਇੱਕ ਦਿਨ ਹੱਸਿਆ, ਅਸੀਂ ਕਿਹਾ ਪੁੱਤ ਤੂੰ ਨਾ ਇੱਕ ਕੰਮ ਕਰੀਂ, ਜਦੋਂ ਸ਼ੀਸ਼ੇ ਸਾਹਮਣੇ ਖਲੋਏਗੀ ਨਾ, ਅਸੀਂ ਕਈ ਪਿੰਡਾਂ ਚੋਂ ਆਏ ਹਾਂ, ਪਿੰਡਾਂ ਦੇ ਵਿੱਚ ਆ ਕੇ ਜਦੋਂ ਨਿੱਕੇ ਨਿੱਕੇ ਸੀ ਨਾ ਤੇ ਮਿੱਟੀ ਲਿਆਉਂਦੇ ਸੀ, ਤੇ ਖੋਤੇ ਵਾਲੇ ਜਿਹੜੇ ਸੀ ਨਾ ਉਹ ਲਿਆਉਂਦੇ ਸੀ, ਤੇ ਖੋਤੇ ਦੇ ਉੱਤੇ ਇੱਕ ਬੋਰਾ ਬਣਾਇਆ ਜਾਂਦਾ ਸੀ ਜਿਹ 'ਚ ਮਿੱਟੀ ਲੱਦ ਸੀ ਇਹਦੀ, ਉਹਦਾ ਇੱਕ ਬੋਰਾ ਇੱਧਰ ਲਮਕਿਆ ਹੁੰਦਾ ਸੀ, ਇੱਕ ਇੱਧਰ ਲਮਕਿਆ ਹੁੰਦਾ ਸੀ। ਖੋਤੇ ਨੂੰ ਮਿੱਟੀ ਦਾ ਕੋਈ ਭਾਅ ਨਹੀਂ ਹੈ, ਖੋਤੇ ਦਾ ਘਰ ਨਹੀਂ ਲਿੰਬਣਾ, ਖੋਤੇ ਦੇ ਘਰ ਦੀ ਛੱਤ ਨਹੀਂ ਲਿੰਬਣੀ, ਉਸ ਕਮਰੇ ਦੇ ਅੰਦਰ ਖੋਤੇ ਨੂੰ ਵੜਨ ਵੀ ਨਹੀਂ ਦੇਣਾ ਵਿਚਾਰੇ ਨੂੰ ਕਦੀ। ਤੇ ਅਸੀਂ ਪੁੱਛਿਆ ਤੇਰੇ ਆ ਕਾਂਟੇ ਇਸੇ ਤਰ੍ਹਾਂ ਦੇ ਹੀ ਨੇ, ਤੇ ਇਮੈਜਿਨ ਕਰੀ ਜਿੱਦਾਂ ਖੋਤੇ ਦੀ ਉਹ ਬੋਰੀਆਂ ਲਮਕੀਆਂ ਹੁੰਦੀਆਂ, ਤੇਰੇ ਵੀ ਕੰਨਾਂ 'ਚ ਦੋ ਕਾਂਟੇ ਬਿਨਾਂ ਵਜ੍ਹਾ ਲਮਕੇ ਨੇ। ਤੇ ਹੱਸਣ ਲੱਗ ਪਈ।
ਕਿਉਂ ਇਦਾਂ ਕੀਤਾ ਹੋਏਗਾ ਉਹਨੇ ਵਿਚਾਰੀ ਨੇ? ਨਿੱਕੀ ਜੀ ਦੇ ਲਾਗੇ ਉਹਦੇ ਆਹ ਜਿਹੜੀ ਕੱਚੀ ਸੁਰਤ ਇਹਦੇ 'ਚ ਪਾ ਦਿੱਤਾ ਹੋਏਗਾ ਕਿ ਪੁੱਤ ਆਹ ਕਾਂਟੇ ਪਾ ਲਾ, ਸੋਹਣੀ ਲੱਗਦੀ ਹੈ। ਜਿਸ ਮਾਂ ਨੇ, ਜਿਸ ਉਹ ਲਾਗੇ ਬੀਬੀ ਨੇ ਉਹਦੇ ਇਹ ਆ ਦਿਮਾਗ 'ਚ ਪਾ ਦਿੱਤੀ ਹੈ ਕਿ ਸੋਹਣੀ ਲੱਗਦੀ ਹੈ, ਜੇ ਕਿਤੇ ਉਹ ਇਹ ਪਾ ਦਿੰਦੀ ਕਿ ਪੁੱਤ ਤੈਨੂੰ ਰੱਬ ਨੇ ਬਣਾਇਆ ਹੀ ਬੜਾ ਸੋਹਣਾ ਏ, ਤੈਨੂੰ ਉਸ ਸੋਹਣੇ ਨੇ ਬੜਾ ਸੋਹਣਾ ਬਣਾਇਆ ਏ, ਤੇ ਕਾਂਟੇ ਪਾਉਣ ਦੀ ਲੋੜ ਨਹੀਂ ਸੀ ਪੈਣੀ। ਕੀ ਪੈਣੀ ਸੀ? ਪਰ ਇਹ ਕਿਸੇ ਨੇ ਨਹੀਂ ਦੱਸਿਆ ਕਿ ਤੈਨੂੰ ਮਹਾਰਾਜ ਜੀ ਨੇ ਬਹੁਤ ਸੋਹਣਾ ਬਣਾਇਆ। ਇਹ ਦੱਸ ਦਿੱਤਾ ਏ ਕਿ ਕਾਂਟੇ ਪਾਇਆਂ ਬੜੇ ਸੋਹਣੇ ਲੱਗਦੇ ਨੇ। ਤੇ ਅੱਜ ਕੱਲ੍ਹ ਤੇ ਮੁੰਡੇ ਵੀ ਸਾਡੇ ਪਾਈ ਫਿਰਦੇ। ਸੱਚ ਜਾਣਿਓ ਇਹ ਅਭਿਆਸ ਪਿਆਰੇ ਨਾਨਕ ਦਾ ਕਮਾ ਲੋਗੇ ਨਾ, ਵੱਡਾ ਸਾਹਿਬ ਉੱਚਾ ਥਾਂ, ਇਹ ਜਿਹੜੇ ਪਖੰਡ ਨੇ ਇਹ ਟੁੱਟ ਜਾਣੇ। ਆਪ ਕਮਾਇਓ, ਆਪਣੇ ਬੱਚਿਆਂ ਨੂੰ ਦੱਸਿਓ ਕਿ ਹਰ ਰਿਸ਼ਤੇ ਦੇ ਵਿੱਚ ਮੇਰੇ ਤੋਂ ਵੀ ਪਹਿਲਾਂ ਤੇਰਾ ਕੋਈ ਹੈ, ਮੈਂ ਵੀ ਤਾਂ ਹੀ ਤੇਰੀ ਪਾਲਣਾ ਕਰ ਸਕਦਾ ਹਾਂ ਕਿਉਂਕਿ ਕੋਈ ਤੇਰੀ ਪਾਲਣਾ ਕਰ ਰਿਹਾ ਹੈ। ਇਹ ਅਭਿਆਸ ਜ਼ਰੂਰ ਕਮਾਇਓ ਜੇ ਇਸ਼ਕ ਚਾਹੁੰਦੇ ਹੋ। ਤੇ ਜਦੋਂ ਅਗਲੀ ਵਾਰ ਅਸੀਂ ਆਈਏ, ਅੱਜ ਸਾਡਾ ਆਖਰੀ ਦਿਨ ਹੈ, ਹੁਣ ਅਸੀਂ ਚਲੇ ਜਾਣਾ ਇੱਥੋਂ ਅਗਲੇ ਪੜਾਵਾਂ ਤੇ। ਅਗਲੀ ਵਾਰ ਜਦੋਂ ਆਈਏ ਕੁਝ ਇਸ਼ਕ ਦੇ ਰੰਗ ਮਾਣੇ ਹੋਇਓ, ਆਪਣੇ ਦੁੱਖਾਂ ਤੋਂ ਪਾਰ ਹੋਇਓ, ਪੀੜਾਂ ਤੋਂ ਪਾਰ ਹੋਇਓ। ਆ ਮਸਤਕ ਆ ਅੱਖੀਆਂ ਦੇ ਵਿੱਚ ਕੋਈ ਪਿਆਰੇ ਨਾਨਕ ਦਾ ਨੂਰ ਦਿਖੇ। ਜਦੋਂ ਕਹਿੰਦੇ ਹੋ ਨਾ ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਿੱਖ ਹਾਂ, ਮੈਂ ਗੁਰੂ ਦਾ ਸਿੱਖ ਹਾਂ, ਤੇ ਜਦੋਂ ਅਸੀਂ ਆਪ ਜੀ ਦੇ ਚਿਹਰਿਆਂ ਵੱਲ ਦੇਖਦੇ ਹਾਂ, ਆ ਮਸਤਕ ਵੱਲ ਦੇਖਦੇ ਹਾਂ, ਤੇ ਕ੍ਰੋਧ ਦੇਖਦੇ ਹਾਂ, ਹੰਕਾਰ ਦੇਖਦੇ ਹਾਂ, ਨਫ਼ਰਤ ਦੇਖਦੇ ਹਾਂ, ਪਖੰਡ ਦੇਖਦੇ ਹਾਂ, ਵਿਖਾਵਾ ਦੇਖਦੇ ਹਾਂ, ਤੇ ਸੱਚ ਜਾਣਿਓ ਦਰਦ ਜਾਗ ਜਾਂਦਾ ਕਿ ਗੁਰੂ ਨਾਨਕ ਦੇ ਸਦਾਉਣ ਵਾਲਿਆਂ ਦਾ ਇਹ ਹਾਲ ਹੈ। ਗੁਰੂ ਨਾਨਕ ਦੇ ਸਦਾਉਣ ਵਾਲੇ ਨੂੰ ਆ ਹੁਣੇ ਇੱਕ ਬਾਤ ਕਹੋ ਤੇ ਤੁਸੀਂ ਜਿਹੜਾ ਇਹ ਝੱਟ ਆਪੇ ਚੋਂ ਬਾਹਰ ਹੋ ਜਾਣਾ, ਝੱਟ ਤੁਹਾਨੂੰ ਕ੍ਰੋਧ ਨੇ ਢਾਹ ਲੈਣਾ। ਇਹ ਗੁਰੂ ਨਾਨਕ ਦੇ ਪਿਆਰਿਆਂ ਦਾ ਹਾਲ ਥੋੜ੍ਹੀ ਹੋਣਾ ਚਾਹੀਦਾ। ਆਪ ਜੀ ਦੇ ਜੀਵਨ 'ਚ ਰੰਗ ਆਵੇ, ਆਪ ਜੀ ਉਸ ਇਸ ਜੀਵਨ ਦੇ ਮਹਾਰੰਗਾਂ ਨੂੰ ਮਾਣ ਸਕਿਓ। ਮਾਣਨ ਵਾਸਤੇ ਇੱਕੋ ਹੀ ਢੰਗ ਹੈ ਪਿਆਰੇ ਗੁਰੂ ਗ੍ਰੰਥ ਸਾਹਿਬ ਜੀ। ਤਗੜੇ ਹੋ ਕੇ ਮਹਾਰਾਜ ਜੀ ਦਾ ਇਸ਼ਕ ਕਮਾਇਓ, ਤਗੜੇ ਹੋ ਕੇ ਇਹ ਰੰਗ ਕਮਾਇਓ। ਸਿਰਫ ਸੁਣ ਕੇ ਮਤ ਚਲੇ ਜਾਇਓ। ਹੁਣ ਜਿਹੜਾ ਇਹ ਰੋਜ਼ ਪੰਜ ਦਸ ਮਿੰਟ ਬਹਿ ਜਾਣਾ, ਵੱਡਾ ਸਾਹਿਬ ਉੱਚਾ ਥਾਂ ਦੇਖਣਾ ਹੈ ਕਿ ਕਿਵੇਂ ਉਹ ਵੱਡਾ ਏ ਤੇ ਕਿਵੇਂ ਹਰ ਰਿਸ਼ਤੇ ਹਰ ਖੇਡ ਦੇ ਵਿੱਚ, ਮੇਰੀ ਹਰ ਖੇਡ ਦੇ ਵਿੱਚ ਉਸ ਦਾ ਸਭ ਤੋਂ ਉੱਚਾ ਥਾਂ। ਜਿੱਥੇ ਵੇਖੋਗੇ ਕੀ ਮਿਲੇਗਾ। ਆਓ ਪਿਆਰੇ ਜੀ ਨੂੰ ਕੂਕ ਕਰੀਏ, ਹੇ ਪਿਤਾ, ਹੇ ਰਹਿਮਤ ਦੇ ਦਾਤੇ, ਦਇਆ ਕਰਿਓ, ਦਇਆ ਕਰਿਓ।
Waheguru ji.